ਹਾਂਜੀ, ਰਾਤ ਗਿਆ 8ਵੇਂ ਮਹੀਨੇ ਦੀ 24 ਤਰੀਕ ਨੂੰ ਤੇ ਪਹਿਲੇ ਮਹੀਨੇ ਦੀ 8 ਤਰੀਕ ਨੂੰ ਵਾਪਸ ਆ ਜਾਣਾ ਸੀ ਮੇਰੇ ਪੁੱਤ ਨੇ।
ਜਦੋਂ ਇਹ ਹਾਦਸਾ ਹੋਇਆ, ਤੁਹਾਨੂੰ ਕਿਵੇਂ ਪਤਾ ਲੱਗਾ?
ਹਾਂਜੀ, ਸਾਨੂੰ ਉੱਥੋਂ ਫੋਨ ਆ ਗਿਆ, 2 ਵਜੇ ਫੋਨ ਆਇਆ ਵਾ, ਮੌਕੇ 'ਤੇ ਹੀ ਖਤਮ ਹੋ ਗਿਆ ਮੇਰਾ ਪੁੱਤ। ਹਾਏ ਮੈਂ ਮਰ ਜਾ, ਨਿੱਕਾ ਜਿਹਾ ਬੱਚਾ ਉਹਦਾ ਮਗਰੋਂ ਹੀ ਹੋਇਆ ਵਾ।
ਮਾਤਾ ਜੀ, ਲਾਸਟ ਵਾਰ ਕਦੋਂ ਗੱਲ ਹੋਈ ਤੁਹਾਡੇ ਪੁੱਤ ਨਾਲ?
9 ਤਰੀਕ ਤੇ ਹੋਈ ਮੇਰੇ ਨਾਲ ਗੱਲ।
ਕੀ ਗੱਲਬਾਤ ਹੋਈ ਫਿਰ?
ਮੈਨੂੰ ਕਹਿੰਦਾ, ਮੰਮੀ ਮੈਨੂੰ ਇਹਨਾਂ ਦੇ ਬੂਟਾਂ ਦੇ ਨੰਬਰ ਦੱਸ। ਮੈਂ ਆਖਿਆ, ਪੁੱਤ ਗਰੀਬੀ ਦਾ ਵਿੱਚ ਗਿਆ ਸੀ। ਮੈਂ ਪੁੱਤ ਮੈਨੂੰ ਚੀਜ਼ਾਂ ਦੀ ਕੋਈ ਲੋੜ ਨਹੀਂ ਤੇ ਤੂੰ ਆਪ ਘਰ ਆ, ਤੇਰੀ ਟਿਕਟ ਹੋਈ ਤੂੰ ਘਰ ਆ ਜਾ, ਮੈਨੂੰ ਚੀਜ਼ਾਂ ਦੀ ਨਹੀਂ ਲੋੜ। ਮੇਰੇ ਪੁੱਤ ਨੇ ਮੁੜ ਕੇ ਕੋਈ ਗੱਲ ਨਹੀਂ ਕੀਤੀ। ਅਗਲੇ ਦਿਨ ਫੋਨ ਆਉਣਾ ਸੀ ਤੇ ਮੇਰਾ ਪੁੱਤ ਮੁੱਕ ਗਿਆ। ਮੈਂ ਫੋਨ ਉਡੀਕਦੀ ਹੁਣ ਮੈਂ ਕੀ ਕਰਾਂ, ਮੇਰੀ ਧੀ ਲੱਗ ਗਈ, ਕੀ
ਮਾਤਾ ਜੀ, ਲੱਗਦਾ ਨਹੀਂ ਕਿ ਇੱਥੇ ਜੇਕਰ ਨੌਜਵਾਨਾਂ ਨੂੰ ਨੌਕਰੀਆਂ ਮਿਲਣ ਤੇ ਕੀ ਲੋੜ ਹੈ ਬਾਹਰ ਜਾਣ ਦੀ?
ਹਾਏ ਮੈਂ ਨਹੀਂ ਜਾਣੇ ਚਾਹੀਦੇ ਬਾਹਰ ਤੇ ਰੋਟੀ ਉੱਤੀ ਤੇ ਗੱਲ ਹੋ ਜਾਂਦਾ।
ਕੀ ਮੰਗ ਕਰਦੇ ਸਰਕਾਰ ਤੋਂ ਇਹਨਾਂ ਦੀ ਡੈੱਡ ਬੋਡੀ ਵੀ ਆਉਣੀ?
ਹਾਂਜੀ, ਮੇਰਾ ਪੁੱਤ ਘਰ ਆਉਣਾ ਚਾਹੀਦਾ, ਸਾਨੂੰ ਓਦਾਂ ਯਕੀਨ ਨਹੀਂ ਆਉਣਾ।